ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ Kaur Randhawa ਬਾਈ ਸੱਤਰ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਜਿਹੜੀ ਵੀਡੀਓ ਲੈ ਕੇ ਆਏ ਆ, ਉਹ ਡੇਢ ਮੀਟਰ ਕੱਪੜੇ ਦੇ ਵਿੱਚ ਆਪਾਂ ਬਣਾਵਾਂਗੇ ਸਲਵਾਰ, ਤੇ ਉਹਦੇ ਵਿੱਚ ਆਪਾਂ ਜਿਹੜੇ ਆ ਉਹ ਪਹੁੰਚੇ, ਕਈ ਪੱਟ ਬੋਲਦੇ ਆ, ਉਹ ਆਪਾਂ ਨਹੀਂ ਪਾਉਣੇ, ਕਿਉਂਕਿ ਆਪਾਂ ਤੁਹਾਨੂੰ ਦਿਖਾਉਣੇ ਡੇਢ ਮੀਟਰ ਇਸ ਤਰ੍ਹਾਂ ਇਹ ਕੱਪੜਾ ਵਾ, ਸੁਨੀਲ ਦਾ ਵਾ, ਤੇ ਇਹਦਾ ਜੇ ਆਪਾਂ ਇਸ ਤਰੀਕੇ ਦੇ ਨਾਲ ਬਣਾਵਾਂਗੇ ਤੇ ਨਾ ਇਹਦੇ ਬਣਦੇ ਆ। ਆ ਦੇਖੋ, ਬਿਲਕੁਲ ਘੱਟ ਕੱਪੜਾ, ਜੇ ਇਹਨੂੰ ਇਸ ਤਰੀਕੇ ਨਾਲ ਆਪਾਂ ਬਣਾਵਾਂਗੇ ਤੇ ਇਹਦੀ ਜਿਹੜੀ ਉਹ ਲੈਂਥ ਆ ਸਲਵਾਰ ਦੀ, ਕਿਉਂਕਿ ਆਪਾਂ ਆਮ ਤੌਰ ਤੇ ਇਸ ਤਰੀਕੇ ਦੇ ਨਾਲ ਸਲਵਾਰ ਦੀ ਕਟਿੰਗ ਕਰ ਲਈਦੀ ਆ, ਤੇ ਪਰ ਇਹਦੀ ਜਿਹੜੀ ਲੈਂਥ ਆ ਉਹ ਬਰਾਬਰ ਨਹੀਂ ਆਉਂਦੀ। ਤੇ ਹੁਣ ਆਪਾਂ ਇਹਨੂੰ ਜੇ ਇਸ ਤਰ੍ਹਾਂ ਇਧਰੋਂ ਆਪਾਂ ਇਹਦੇ ਪਹੁੰਚੇ ਜਾਂ ਪੱਟ ਇਸ ਤਰੀਕੇ ਦੇ ਨਾਲ ਪਾਵਾਂਗੇ ਨਾਲ, ਤੇ ਫਿਰ ਵੀ ਇਹਦਾ ਜਿਹੜਾ ਵਾ ਘੇਰਾ ਬਹੁਤ ਥੋੜਾ ਜਿਹੜਾ ਉਹ ਸਲਵਾਰ ਦਾ ਰਹਿ ਜਾਂਦਾ। ਹੁਣ ਆਪਾਂ ਇਹਦਾ ਘੇਰਾ ਵੀ ਵੱਡਾ ਕਰਨਾ ਵਾ, ਤੇ ਇਹਦੀ ਜਿਹੜੀ ਸਲਵਾਰ ਦੀ ਕਟਿੰਗ ਆ ਉਹ ਤੁਹਾਨੂੰ ਦੱਸਦੇ ਆਪਾਂ ਵੀ ਕਿਸ ਤਰੀਕੇ ਨਾਲ ਕਰਨੀ ਆ। ਇਹਦੇ ਵਿੱਚ ਸਿਰਫ ਆਪਾਂ ਇਹ ਜਿਹੜਾ ਸ਼ਰਟ ਆ ਉਹ ਲਾਈ ਆ, ਅਗਲਾ ਪਿਛਲਾ ਬੰਨਾ, ਤੇ ਇੱਥੋਂ ਆਪਾਂ ਲਾਈਆਂ ਸੀ ਬਾਹਾਂ, ਇਹ ਥੋੜਾ ਜਿਹਾ ਉਹ ਕੱਪੜਾ ਵਾ, ਤੇ ਆ ਬਾਕੀ ਬਸ ਆਪਣੇ ਕੋਲ ਇੰਨਾ ਹੀ ਕੱਪੜਾ। ਇਹਦੇ ਵਿੱਚ ਆਪਾਂ ਬੈਲਟ ਵੀ ਲਾਉਣੀ ਆ ਤੇ ਸਲਵਾਰ ਵੀ ਜਿਹੜੀ ਆ ਉਹ ਵਧੀਆ ਖੁੱਲੀ ਡੁੱਲੀ ਬਣਾਉਣੀ ਆ। ਤੇ ਤੁਸੀਂ ਕੀ ਕਰਨਾ ਵਾ, ਇਸ ਤਰੀਕੇ ਦੇ ਨਾਲ ਕੱਪੜੇ ਨੂੰ ਕਰ ਲੈਣਾ ਡਬਲ। ਆਹ ਦੇਖੋ, ਇਸ ਤਰ੍ਹਾਂ ਡਬਲ ਕਰਕੇ ਤੇ ਇੱਥੇ ਇੱਕ ਜਿਹੜਾ ਤੁਸੀਂ ਕੱਟ ਦਾ ਨਿਸ਼ਾਨ ਜਿਹੜਾ ਉਹ ਲਾ ਲੈਣਾ, ਠੀਕ ਆ। ਇਸੇ ਤਰੀਕੇ ਨਾਲ ਦੂਸਰੀ ਸਾਈਡ ਤੇ ਵੀ ਇੱਕ ਸੈਂਟਰ ਕੱਢ ਕੇ ਤੇ ਨਿਸ਼ਾਨ ਤੁਸੀਂ ਲਾ ਲੈਣਾ, ਜਾਂ ਮਾਰ ਕੇ ਨਾਲ ਲਾ ਲਓ ਜਾਂ ਕੱਟ ਨਾਲ ਲਾ ਲਓ। ਜ਼ਰੂਰੀ ਨਹੀਂ ਕਿ ਇਹ ਵੈਲਵਟ ਜਾਂ ਸੁਨੀਲ ਦਾ ਕੱਪੜਾ ਤੇ ਇਹੀ ਇਹਦੀ ਕਟਿੰਗ ਤੁਸੀਂ ਇਸ ਤਰੀਕੇ ਨਾਲ ਕਰਨੀ ਆ। ਹੋਰ ਵੀ ਕਿਸੇ ਮਤਲਬ ਕੋਈ ਕੱਪੜਾ ਤੁਹਾਡੇ ਕੋਲ ਡੇਢ ਮੀਟਰ ਆ ਤਾਂ ਤੁਸੀਂ ਉਹਦੀ ਵੀ ਇਸੇ ਤਰੀਕੇ ਦੇ ਨਾਲ ਜਿਹੜੀ ਉਹ ਕਟਿੰਗ ਕਰ ਸਕਦੇ ਜੇ। ਤੇ ਵੀਡੀਓ ਐਂਡ ਤੱਕ ਵੇਖਿਓ, ਫਿਰ ਤੁਹਾਨੂੰ ਪੂਰੀ ਸਮਝ ਆਊਗੀ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਜੇ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੇ ਜੇ ਵੀਡੀਓ ਥੋੜੀ ਜਿਹੀ ਵੀ ਚੰਗੀ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰੋ। ਤੇ ਆਪਾਂ ਜਿਹੜਾ ਹੁਣ ਸੈਂਟਰ ਦਾ ਨਿਸ਼ਾਨ ਲਾਇਆ ਇੱਥੇ, ਉੱਥੇ ਆਪਾਂ ਕੀ ਕਰਨਾ, ਇਸ ਤਰ੍ਹਾਂ ਕੱਪੜੇ ਨੂੰ ਵਿਛਾ ਲੈਣਾ, ਤੇ ਇਹ ਜਿਹੜਾ ਕੱਪੜਾ ਵਾ ਇਹਨੂੰ ਤੁਸੀਂ ਉਲਟੀ ਸਾਈਡ ਹੀ ਵਿਛਾਉਣਾ ਵਾ, ਕਿਉਂਕਿ ਜੇ ਆਪਾਂ ਸਿੱਧੀ ਸਾਈਡ ਵਿਛਾਵਾਂਗੇ ਤੇ ਆਪਸ ਵਿੱਚ ਚਿਪਕ ਜਾਂ ਚਿਪਕ ਜਾਂਦਾ ਵਾ ਤੇ ਇਹ ਗਾਂਹ ਪਿਛਾਂਹ ਜਿਹੜਾ ਫਿਰ ਇਹ ਨਹੀਂ ਹੁੰਦਾ। ਇਸ ਤਰੀਕੇ ਨਾਲ ਤੁਸੀਂ ਇਹਨੂੰ ਜਿੱਥੇ ਆਪਾਂ ਕੱਟ ਦਾ ਨਿਸ਼ਾਨ ਲਾਇਆ ਸੀ, ਇਸ ਤਰ੍ਹਾਂ ਸੈਂਟਰ ਦੇ ਵਿੱਚ ਆਪਾਂ ਇੱਥੇ ਕੱਟ ਦਾ ਨਿਸ਼ਾਨ ਲਾਇਆ, ਆ ਵੇਖੋ, ਨਾਲ ਆਪਾਂ ਇਹ ਨਿਸ਼ਾਨ ਲਾਇਆ ਸੀ ਮਾਰਕੇ ਦਾ, ਇਸ ਤਰੀਕੇ ਦੇ ਨਾਲ। ਆਹ ਵੇਖੋ, ਆਹ ਵਾਲੀ ਜਿਹੜੀ ਕੰਨੀ ਆ ਇਹਨੂੰ ਵੀ ਇਸ ਤਰ੍ਹਾਂ ਤੁਸੀਂ ਇੱਥੇ ਰੱਖ ਲੈਣਾ ਇਸ ਤਰ੍ਹਾਂ, ਤੇ ਉਹ ਉਧਰ ਵਾਲੀ ਜਿਹੜੀ ਕੰਨੀ ਆ ਉਹਨੂੰ ਵੀ ਤੁਸੀਂ ਇਸ ਤਰੀਕੇ ਨਾਲ ਰੱਖ ਕੇ ਸਾਰੀ ਇਹਦੀ ਲੰਬਾਈ ਜਿਹੜੀ ਇਸ ਤਰ੍ਹਾਂ ਕਰ ਲੈਣੀ ਆ। ਉਸ ਤੋਂ ਬਾਅਦ ਦੱਸਦੇ ਤੁਹਾਨੂੰ ਵੀ ਇਹਦੀ ਆਪਾਂ ਕਟਿੰਗ ਜਿਹੜੀ ਉਹ ਕਿਸ ਤਰੀਕੇ ਨਾਲ ਕਰਨੀ ਆ। ਹਾਂਜੀ, ਆ ਦੇਖੋ, ਆਪਾਂ ਸੈਂਟਰ ਦੇ ਵਿੱਚ ਦੋਵੇਂ ਕੰਨੀਆਂ ਜਿਹੜੀਆਂ ਉਹ ਲੈ ਆਂਦੀਆਂ ਕੱਪੜੇ ਦੀਆਂ। ਆ ਵੀ ਕੰਨੀ ਆ, ਆ ਵੀ ਕੰਨੀ ਆ। ਆਪਾਂ ਸੈਂਟਰ 'ਚ ਨਿਸ਼ਾਨ ਲਾਇਆ ਸੀ, ਉੱਥੇ ਆਪਾਂ ਦੋਵਾਂ ਨੂੰ ਆਪਸ ਵਿੱਚ ਸਾਰੀ ਨੂੰ ਇਸ ਤਰੀਕੇ ਨਾਲ ਵਿਛਾ ਕੇ ਤੇ ਮਿਲਾ ਲਿਆ। ਤੇ ਜੇ ਤੁਹਾਡੇ ਕੋਲ ਇਸ ਤਰ੍ਹਾਂ ਨਾ ਮਤਲਬ ਸਮਝ ਲੱਗੇ, ਫਿਰ ਤੁਸੀਂ ਇਦਾਂ ਕਰ ਲੈਣਾ, ਜਿੱਦਾਂ ਇੱਧਰੋਂ ਜਿੰਨਾ ਵਾ ਉਨੀ ਆਪਾਂ ਇੱਧਰ ਵਾਲੀ ਜਿਹੜੀ ਸਾਈਡ ਆ ਉਹਨੂੰ ਵੀ ਰੱਖ ਲੈਣਾ ਵਾ, ਤੇ ਬਿਲਕੁਲ ਬਰਾਬਰ ਕਰਕੇ ਇੱਕੋ ਜਿਹਾ ਕਰਕੇ ਇਸ ਤਰੀਕੇ ਨਾਲ ਤੁਸੀਂ ਇਹਨੂੰ ਵਿਛਾ ਲੈਣਾ ਵਾ, ਤੇ ਜੋ ਵੀ ਇਹਦਾ ਇੱਥੋਂ ਘਾਟ ਵਾਧਾ ਉਹਦੀ ਕਟਿੰਗ ਕਰ ਲੈਣੀ ਆ। ਹੁਣ ਤੁਸੀਂ ਇਹਦਾ ਦੇਖੋ ਵੀ ਸਲਵਾਰ ਦਾ ਜਿਹੜਾ ਘੇਰਾ ਵਾ ਬਿਲਕੁਲ ਆਪਣਾ ਜਿੰਨਾ ਨੋਰਮਲ ਸਲਵਾਰ ਦਾ ਘੇਰਾ ਹੁੰਦਾ, ਆ ਦੇਖੋ, ਤੀਹ ਇੰਚ ਬਣਦਾ ਪਿਆ। ਤੇ ਜੇ ਆਪਾਂ ਦੂਸਰੇ ਤਰੀਕੇ ਨਾਲ ਸਲਵਾਰ ਕੱਟਦੇ ਤੇ ਉਹਦਾ ਘੇਰਾ ਜਿਹੜਾ ਬਿਲਕੁਲ ਘੱਟ ਬਣਨਾ ਸੀ, ਠੀਕ ਆ। ਤੇ ਨਾਲੇ ਆਪਾਂ ਨੂੰ ਜਿਹੜਾ ਪੌਂਚੇ ਦੇ ਵਿੱਚ ਵਾ ਉਹ ਵੀ ਮਤਲਬ ਜਿਹੜਾ ਕੋਈ ਪੱਟ ਬੋਲਦੇ ਪੌਂਚਾ ਬੋਲਦੇ ਵੀ ਵੱਖਰਾ ਪਾਉਣਾ ਪੈਣਾ ਸੀ। ਤੇ ਹੁਣ ਇਹਦੇ ਵਿੱਚ ਇੱਕ ਇਹ ਵੈਲਵਟ ਆ, ਯਾਨੀ ਕਿ ਸੁਨੀਲ ਸੁਨੀਲ ਆ, ਤੇ ਇਹਦੇ ਵਿੱਚ ਆਪਾਂ ਨੂੰ ਜਿਹੜੀਆਂ ਜ਼ਿਆਦੀਆਂ ਸਲਾਈਆਂ ਉਹ ਸਹੀ ਨਹੀਂ ਲੱਗਦੀਆਂ ਸਲਵਾਰ ਦੇ ਵਿੱਚ। ਹੁਣ ਇੱਥੇ ਤੁਸੀਂ ਦੇਖੋ ਵੀ ਆਪਾਂ ਕਿਹੜੇ ਤਰੀਕੇ ਨਾਲ ਇਹਦੀ ਜਿਹੜੀ ਆ ਉਹ ਕਟਿੰਗ ਕਰਦੇ ਆ। ਆਪਣੇ ਕੋਲ ਸੈਂਤੀ ਇੰਚ ਜਿਹੜੀ ਸਲਵਾਰ ਆ ਉਹ ਤਿਆਰ ਆ, ਤੇ ਪੰਜ ਇੰਚ ਦੀ ਆਪਾਂ ਬੈਲਟ ਪਾਉਣੀ ਆ। ਇਸ ਤਰ੍ਹਾਂ ਪੰਜ ਇੰਚ ਇੰਚ ਜਿਹੜਾ ਇੰਚੀ ਟੇਪ ਉਹਨੂੰ ਉੱਪਰ ਵੱਲ ਨੂੰ ਕੱਢ ਦੇਣਾ ਵਾ ਤੇ ਸੈਂਤੀ ਇੰਚ ਤੇ ਆਪਾਂ ਇੱਕ ਨਿਸ਼ਾਨ ਲਾ ਲੈਣਾ, ਠੀਕ ਆ। ਤੇ ਇਹਦੇ ਵਿੱਚ ਆਪਾਂ ਇੱਕ ਇੰਚ ਪਲੱਸ ਕਰਾਂਗੇ ਅਠੱਤੀ, ਕਿਉਂਕਿ ਅੱਧਾ ਇੰਚ ਆਪਣਾ ਇੱਥੋਂ ਸਿਲਾਈ ਦੇ ਵਿੱਚ ਆਊਗਾ ਤੇ ਅੱਧਾ ਇੰਚ ਆਪਣਾ ਇਧਰੋਂ ਸਿਲਾਈ ਦੇ ਵਿੱਚ ਆਊਗਾ, ਠੀਕ ਆ। ਅਠੱਤੀ ਇੰਚ ਤੇ ਆਪਾਂ ਇੱਕ ਨਿਸ਼ਾਨ ਲਾ ਲਿਆ। ਤੁਸੀਂ ਜਿੰਨੀ ਵੀ ਬੈਲਟ ਪਾਉਣੀ ਆ ਉਸੇ ਹਿਸਾਬ ਦੇ ਨਾਲ ਇਦਾਂ ਇੰਚੀ ਟੇਪ ਨੂੰ ਰੱਖ ਕੇ ਉੱਪਰ ਵੱਲ ਨੂੰ ਕੱਢ ਕੇ ਤੇ ਬਾਕੀ ਇਹਦਾ ਜਿਹੜਾ ਉਹ ਨਿਸ਼ਾਨ ਤੁਸੀਂ ਲਾ ਲੈਣਾ। ਇਹ ਆਪਣਾ ਹੁਣ ਕਿੰਨੇ ਇੰਚ ਤੇ ਨਿਸ਼ਾਨ ਲੱਗਾ? ਇਹ ਲੱਗਾ ਆਪਣਾ ਤੇਤੀ ਇੰਚ ਤੇ, ਠੀਕ ਆ। ਇਸ ਤਰੀਕੇ ਦੇ ਨਾਲ ਤੇਤੀ ਇੰਚ। ਹੁਣ ਇਹਦਾ ਆਪਣੇ ਕੋਲ ਜਿਹੜਾ ਪੌਂਚਾ ਵਾ ਉਹ ਆਪਣਾ ਮੋਹਰੀ ਬੋਲਦੇ ਜਿਹਨੂੰ ਕਈ, ਉਹ ਹੈਗਾ ਵਾ ਆਪਣੇ ਕੋਲ ਉਹਨਾਂ ਦਾ ਜਿਹੜਾ ਤਿਆਰ ਆ ਉਹ ਸਾਢੇ ਛੇ ਇੰਚ, ਤੇ ਆਪਾਂ ਇੱਥੋਂ ਸਾਢੇ ਸੱਤ ਇੰਚ ਤੇ ਇੱਕ ਨਿਸ਼ਾਨ ਲਾ ਲਾਂਗੇ। ਇਸ ਤਰੀਕੇ ਨਾਲ ਇਹਨੂੰ ਮਿਲਾ ਲਾਂਗੇ, ਸਾਢੇ ਸੱਤ ਇੰਚ ਤੇ ਨਿਸ਼ਾਨ ਲਾ ਲਾਂਗੇ। ਜੇ ਤੁਸੀਂ ਨਵੇਂ ਜੇ ਤਾਂ ਤੁਸੀਂ ਇੱਥੋਂ ਵੀ ਫੇਰ ਤੇਤੀ ਇੰਚ ਦਾ ਇੱਕ ਨਿਸ਼ਾਨ ਜਿਹੜਾ ਲਾ ਲਓ ਤੇ ਫਿਰ ਇਹਨੂੰ ਆਪਸ ਵਿੱਚ ਤੁਸੀਂ ਮਿਲਾ ਲਓ, ਠੀਕ ਆ। ਆਪਣਾ ਮੋਹਰੀ ਹੋ ਗਈ ਸਾਢੇ ਸੱਤ ਇੰਚ। ਇੱਧਰ ਆਪਾਂ ਹੁਣ ਰੱਖਾਂਗੇ ਆਸਣ, ਤੇ ਇੱਕੋ ਹੀ ਆਪਣੀ ਸਿਲਾਈ ਆਊਗੀ ਤੇ ਸਾਰੀ ਸਲਵਾਰ ਦੀ ਜਿਹੜੀ ਹੈ ਇਹ ਕਟਿੰਗ ਹੋ ਜਾਣੀ। ਆਸਣ ਆਪਾਂ ਰੱਖਣਾ ਵਾ ਦਸ ਇੰਚ, ਠੀਕ ਆ, ਇਸ ਤਰੀਕੇ ਨਾਲ। ਤੇ ਪੰਜ ਇੰਚ ਵਾਲਾ ਆਪਣੀ ਬੈਲਟ ਜਿਹੜੀ ਆ ਉਹ ਆ ਜੂਗੀ ਵਿੱਚ। ਇਹ ਬਿਲਕੁਲ ਆਪਾਂ ਨੂੰ ਜਿੰਨਾ ਚਾਹੀਦਾ ਉਨਾ ਤਿਆਰ ਰਹਿ ਜਾਊਗਾ, ਬਾਕੀ ਜਿੰਨਾ ਤੁਸੀਂ ਰੱਖਦੇ ਤੁਸੀਂ ਆਪਣੇ ਹਿਸਾਬ ਦੇ ਨਾਲ ਰੱਖ ਸਕਦੇ ਹੋ। ਇਹ ਦੇਖੋ ਆਪਣਾ ਨਾ ਵਿੱਚ ਪੱਟ ਜਿੱਦਾਂ ਪੌਂਚਾ ਪਾਉਣ ਦੀ ਲੋੜ ਪਈ, ਨਾ ਕਲੀਆਂ ਪਾਉਣ ਦੀ ਲੋੜ ਪਈ, ਤੇ ਆਪਣੀ ਬਸ ਇੱਕੋ ਹੀ ਆਹ ਵਾਲੀ ਜਿਹੜੀ ਚੀਜ਼ ਆ ਇਹਦੀ ਆਪਣਾ ਸਿਲਾਈ ਕਰਨੀ ਆ ਤੇ ਆਪਣੀ ਇਹ ਸਲਵਾਰ ਦੀ ਜਿਹੜੀ ਆ ਇਹ ਕਟਿੰਗ ਹੋ ਜਾਣੀ, ਠੀਕ ਆ। ਹੁਣ ਇਦਾਂ ਹੀ ਇਧਰੋਂ ਵੀ ਜਿੱਥੇ ਆਪਣਾ ਆਪਾਂ ਨਿਸ਼ਾਨ ਲਾ ਲਿਆ, ਨਿਸ਼ਾਨ ਦਿਸਦੇ ਆ ਨਾ ਮਾਰਕੀਟ, ਤੇ ਆਪਾਂ ਇੱਥੇ ਵੀ ਸਾਢੇ ਸੱਤ ਇੰਚ ਜਿੱਥੇ ਆਪਣਾ ਹੁੰਦਾ, ਜੇ ਤੁਹਾਡਾ ਛੇ ਇੰਚ ਪਹੁੰਚਾ ਵਾ ਉਸੇ ਹਿਸਾਬ ਨਾਲ ਤੁਸੀਂ ਰੱਖ ਲੈਣਾ ਵਾ। ਮੈਂ ਇੱਕ ਇੰਚ ਦਾ ਮਾਰਜਨ ਇਹਦੇ ਵਿੱਚ ਲਿਆ ਵਾ, ਠੀਕ ਆ। ਇਸੇ ਤਰੀਕੇ ਨਾਲ ਤੁਸੀਂ ਵੀ ਜਿੰਨਾ ਮੋਹਰੀ ਤਿਆਰ ਰੱਖਣੀ ਉਨਾ ਕਰਕੇ ਜਿੱਥੇ ਤੁਹਾਡੀ ਇਹ ਚੀਜ਼ ਸੈੱਟ ਆਉਂਦੀ ਆ ਉੱਥੋਂ ਤੱਕ ਤੁਸੀਂ ਇਹ ਨਿਸ਼ਾਨ ਜਿਹੜਾ ਲਾ ਲੈਣਾ। ਜੇ ਛੇ ਇੰਚ ਆ ਸੱਤ ਰੱਖ ਲਓ, ਜੇ ਸੱਤ ਇੰਚ ਆ ਫਿਰ ਅੱਠ ਰੱਖ ਲਓ, ਉਨਾ ਹੀ ਇੱਥੋਂ ਤੁਸੀਂ ਰੱਖ ਲਓ। ਆ ਦੇਖੋ ਪੂਰਾ ਬਿਲਕੁਲ ਬਰਾਬਰ ਰੱਖਣਾ ਆਪਾਂ, ਘੱਟ ਵੱਧ ਨਹੀਂ ਹੋਣਾ ਚਾਹੀਦਾ। ਹੁਣ ਇੱਧਰੋਂ ਆਪਾਂ ਲੈਂਥ ਲਵਾਂਗੇ ਸਲਵਾਰ ਦੀ ਤੇਤੀ ਇੰਚ, ਇੱਦਾਂ, ਤੇਤੀ ਇੰਚ ਤੇ ਆਪਾਂ ਇੱਥੇ ਨਿਸ਼ਾਨ ਇਸ ਤਰੀਕੇ ਨਾਲ ਲਾ ਲਾਂਗੇ ਤੇ ਇਹਨੂੰ ਆਪਾਂ ਇੱਧਰ ਨੂੰ ਆਪਸ ਵਿੱਚ ਮਿਲਾ ਦਾਂਗੇ। ਹੁਣ ਇਹਨੂੰ ਆਪਾਂ ਕਿਸ ਤਰੀਕੇ ਨਾਲ ਮਿਲਾਵਾਂਗੇ ਕਿ ਆਪਣਾ ਇਹ ਘੱਟ ਵੱਧ ਨਾ ਹੋਵੇ। ਤੁਸੀਂ ਇੱਥੇ ਇੰਚੀ ਟੇਪ ਰੱਖੋ ਇਸ ਤਰ੍ਹਾਂ ਤੇ ਇਹ ਆਪਣੀ ਇਕਵੰਜਾ ਲੰਬਾਈ ਆ ਗਈ ਤੇ ਇੱਧਰ ਵੀ ਤੁਸੀਂ ਇਸੇ ਤਰੀਕੇ ਨਾਲ ਕਰ ਸਕਦੇ ਜੇ। ਇੱਥੇ ਰੱਖ ਕੇ ਇੰਚੀ ਟੇਪ ਇਕਵੰਜਾ ਤੇ ਨਿਸ਼ਾਨ ਲਾ ਲਓ ਤੇ ਉਹਨੂੰ ਆਪਸ ਵਿੱਚ ਇਸ ਤਰ੍ਹਾਂ ਇਸ ਤਰੀਕੇ ਦੇ ਨਾਲ ਆਪਾਂ ਮੈਚ ਕਰ ਦੇਣਾ। ਇੱਦਾਂ ਇੰਚੀ ਟੇਪ ਨੂੰ ਰੱਖ ਕੇ ਇਸ ਨਿਸ਼ਾਨ ਨੂੰ, ਜੇ ਤੁਹਾਡੇ ਕੋਲ ਸਕੇਲ ਹੈਗਾ ਸਕੇਲ ਵੀ ਵਰਤ ਸਕਦੇ ਜੇ, ਜੇ ਨਹੀਂ ਹੈਗਾ ਤਾਂ ਤੁਸੀਂ ਵੀ ਇਸੇ ਤਰੀਕੇ ਦੇ ਨਾਲ ਨਿਸ਼ਾਨ ਜਿਹੜਾ ਉਹ ਲਾ ਸਕਦੇ ਹੋ। ਠੀਕ ਆ। ਜੇ ਇਸ ਤੋਂ ਵੀ ਸੌਖਾ ਕੰਮ ਕਰਨਾ ਤੇ ਜੇ ਤੁਸੀਂ ਆਹ ਜੋੜ ਪਾਇਆ ਹੋਊਗਾ ਵਿੱਚ, ਮਤਲਬ ਇੱਥੇ ਸਿਲਾਈ ਲਾਈ ਹੋਊਗੀ, ਫਿਰ ਤੁਸੀਂ ਕੀ ਕਰੋ, ਇਹਦੀ ਐਂ ਕਟਿੰਗ ਕਰਕੇ ਇਹੋ ਹੀ ਪੱਲਾ ਚੁੱਕ ਕੇ ਇੱਧਰਲੀ ਸਾਈਡ ਤੇ ਰੱਖ ਕੇ ਤੇ ਇਹਦੀ ਕਟਿੰਗ ਤੁਸੀਂ ਆਸਾਨ ਤਰੀਕੇ ਦੇ ਨਾਲ ਜਿਹੜੀ ਉਹ ਕਰ ਸਕਦੇ ਜੇ। ਤੇ ਇਹ ਦੇਖੋ ਹੁਣ ਆਪਣੇ ਸਾਰੇ ਨਿਸ਼ਾਨ ਲੱਗ ਗਏ ਆ। ਹੁਣ ਆਪਾਂ ਇਹਦੀ ਕਰਨੀ ਆ ਕਟਿੰਗ ਤੇ ਆਹ ਵਾਲੀ ਜਿਹੜਾ ਚੀਜ਼ ਆਪਣੇ ਕੋਲ ਰਫ ਕੱਪੜਾ ਬਚਿਆ ਇਹਦੀ ਆਪਾਂ ਬੈਲਟ ਤਿਆਰ ਕਰ ਲਾਂਗੇ। ਠੀਕ ਆ। ਤੇ ਸਾਰੀ ਚੀਜ਼ ਆਪਣੀ ਬਣ ਗਈ, ਕੁੰਦੇ ਵੀ ਬਣ ਗਏ, ਪੌਂਚੇ ਵੀ ਬਣ ਗਏ, ਸਲਵਾਰ ਸਾਰੀ ਆਪਣੀ ਪ੍ਰੋਪਰ ਇਸ ਤਰੀਕੇ ਦੇ ਨਾਲ ਜਿਹੜੀ ਆ ਇਹ ਤਿਆਰ ਹੋ ਗਈ। ਤੇ ਲਓ ਜੀ ਆਪਾਂ ਕਰਦੇ ਹਾਂ ਕਟਿੰਗ। ਜੇ ਤੁਹਾਨੂੰ ਮੇਰੀ ਵੀਡੀਓ ਥੋੜ੍ਹੀ ਜਿਹੀ ਵੀ ਸਮਝ 'ਚ ਆਈ ਹੋਵੇ, ਚੰਗੀ ਲੱਗੀ ਹੋਵੇ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਤੁਹਾਨੂੰ ਮੇਰੀ ਵੀਡੀਓ ਜਿਹੜੀ ਹੈ ਇਹ ਕਿੱਦਾਂ ਦੀ ਲੱਗੀ। ਠੀਕ ਆ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਤੇ ਆਪਾਂ ਇਹਦੀ ਕਰਦੇ ਹਾਂ ਹੁਣ ਕਟਿੰਗ। ਇਸੇ ਤਰੀਕੇ ਨਾਲ ਜੇ ਤੁਸੀਂ ਹੋਰ ਵੀ ਵੀਡੀਓ ਵੇਖਣਾ ਚਾਹੁੰਦੇ ਜੇ ਤੇ ਮੇਰੇ ਚੈਨਲ ਤੇ ਬਹੁਤ ਸੌਖੇ ਤਰੀਕੇ ਨਾਲ ਕੋਈ ਵੀ ਮਤਲਬ ਤੁਸੀਂ ਇਸ ਤਰੀਕੇ ਨਾਲ ਜੋ ਮੈਂ ਦੱਸਦੀ ਹਾਂ ਕਟਿੰਗ ਕਰੋਗੇ, ਕਦੀ ਵੀ ਤੁਹਾਡੀ ਕਟਿੰਗ 'ਚ ਸਿਲਾਈ ਦੇ ਵਿੱਚ ਕੋਈ ਵੀ ਗਲਤੀ ਜਿਹੜੀ ਆ ਉਹ ਨਹੀਂ ਹੁੰਦੀ। ਬੇਫਿਕਰ ਹੋ ਕੇ ਤੁਸੀਂ ਮੇਰੇ ਤਰੀਕੇ ਦੇ ਨਾਲ ਸੂਟ ਦੀ ਕਟਿੰਗ, ਸੂਟ ਦੀ ਸਟਿਚਿੰਗ ਜਿਹੜੀ ਆ ਉਹ ਕਰ ਸਕਦੇ ਜੀ। ਠੀਕ ਆ। ਆਹ ਦੇਖੋ ਇਹ ਆਪਣੀ ਇੱਕ ਆਹ ਵਾਲੀ ਇੱਕ ਸਲਵਾਰ ਹੋ ਗਈ, ਯਾਨੀ ਕਿ ਇੱਕ ਕੁੰਦਾ ਹੋ ਗਿਆ, ਪੌਂਚਾ ਮੰਨ ਲਓ, ਕੁੰਦਾ ਮੰਨ ਲਓ। ਤੇ ਆਹ ਵਾਲੀ ਜੇ ਤੁਸੀਂ ਇਹਦੇ ਵਿੱਚੋਂ ਘੱਟ ਵੀ ਘੇਰਾ ਕਰਨਾ ਚਾਹੁੰਦੇ ਜੇ ਤੁਸੀਂ ਇੱਦਾਂ ਇੱਥੋਂ ਤੱਕ ਨਿਸ਼ਾਨ ਲਾ ਕੇ ਘੇਰਾ ਘੱਟ ਵੀ ਜਿਹੜਾ ਉਹ ਸਲਵਾਰ ਦਾ ਕਰ ਸਕਦੇ ਹੋ। ਠੀਕ ਆ। ਹੁਣ ਆਪਾਂ ਇੱਥੋਂ ਜੇ ਆਸਣ ਲੈਣਾ ਸੀ ਸੱਚ ਉਹ ਲੈਂਦੇ ਆ। ਇੱਥੋਂ ਆਪਾਂ ਲਵਾਂਗੇ ਆਸਣ, ਜਿਸ ਤਰ੍ਹਾਂ ਉੱਧਰੋਂ ਲਿਆ ਸੀ ਆਪਾਂ ਦਸ ਇੰਚ ਦਾ, ਇਸੇ ਤਰੀਕੇ ਨਾਲ ਆਪਾਂ ਇੱਧਰੋਂ ਦਸ ਇੰਚ ਦਾ ਲਿਆ ਤੇ ਇਹਨੂੰ ਇਸ ਤਰ੍ਹਾਂ ਆਪਸ ਵਿੱਚ ਇੱਥੇ ਮਿਲਾ ਦੇਣਾ। ਠੀਕ ਆ। ਹਾਂ ਦੇਖੋ ਹੁਣ ਆਪਾਂ ਇਹਦੀ ਇੱਥੋਂ ਕਟਿੰਗ ਕਰ ਦਾਂਗੇ ਤੇ ਇਹਦੀ ਇੱਥੋਂ ਕੱਟ ਦਾਂਗੇ ਤੇ ਦੋਵੇਂ ਆਪਣਾ ਇਹ ਕਟਿੰਗ ਸਾਰੀ ਜਿਹੜੀ ਆਪਣੀ ਹੋ ਗਈ। ਹਾਂ ਠੀਕ ਹੈ।
ਆਹ ਇਹਦੇ ਵਿੱਚ ਆਪਾਂ ਸਿਲਾਈ ਕਰਾਂਗੇ। ਆਹ ਆਪਣੀ ਸਾਰੀ ਬੈਲਟ ਹੋ ਗਈ, ਠੀਕ ਆ। ਹੁਣ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਤੇ ਆਪਾਂ ਇਹਦੀ ਸਟਿਚਿੰਗ ਵੀ ਕਰਨ ਲੱਗੇ ਹਾਂ, ਤੇ ਜਿਨ੍ਹਾਂ ਨੇ ਕਟਿੰਗ ਵਾਲੀ ਵੀਡੀਓ ਨਹੀਂ ਵੇਖੀ ਉਹ ਤੁਸੀਂ ਜ਼ਰੂਰ ਵੇਖਿਓ। ਤੇ ਇਹਦੀ ਵੀ ਆਪਾਂ ਦੱਸਣ ਲੱਗੇ ਵੀ ਸਟਿਚਿੰਗ ਆਪਾਂ ਕਿਸ ਤਰੀਕੇ ਨਾਲ ਕਰਨੀ ਹੈ, ਕਿਉਂਕਿ ਅੱਗੇ ਆਪਾਂ ਗਰਮੀਆਂ ਦੇ ਵਿੱਚ ਵੀਡੀਓ ਪਾਈ ਸੀ ਤੇ ਉਹ ਆਪਾਂ ਨੂੰ ਬੜੇ ਕਮੈਂਟ ਆਏ ਕਿ ਦੀਦੀ ਤੁਸੀਂ ਸਟਿਚਿੰਗ ਦੀ ਵੀਡੀਓ ਪਾਓ, ਕਿਉਂਕਿ ਇੱਕ ਵਾਰੀ ਸਲਵਾਰ ਬਣ ਕੇ ਚੱਲ ਜੇ ਦੁਬਾਰਾ ਕਿਸੇ ਵੇਲੇ ਆਉਂਦੀ ਉਸ ਤਰ੍ਹਾਂ ਦੀ ਸਲਵਾਰ ਬਣਨ ਵਾਸਤੇ, ਕਿਸੇ ਵੇਲੇ ਨਹੀਂ ਵੀ ਆਉਂਦੀ। ਇਸ ਕਰਕੇ ਆਪਾਂ ਹੁਣ ਇਹਦੀ ਨਾਲ ਦੀ ਨਾਲ ਹੀ ਸਟਿਚਿੰਗ ਦੀ ਵੀਡੀਓ ਜਿਹੜੀ ਆ ਉਹ ਪਾਉਣ ਲੱਗੇ ਹਾਂ। ਤੇ ਆਹ ਦੇਖੋ, ਆਪਾਂ ਜਿਸ ਤਰ੍ਹਾਂ ਕੱਟੀ ਸੀ, ਇੱਥੇ ਆਪਣਾ ਜੋੜ ਸੀ, ਪਹਿਲਾਂ ਆਪਾਂ ਇਹਨੂੰ ਅਟੈਚ ਕਰਨਾ ਵਾ, ਜੋੜ ਨੂੰ ਜੋੜਨਾ ਵਾ। ਤੇ ਇੱਕ ਆਪਾਂ ਸਭ ਤੋਂ ਪਹਿਲਾਂ ਇਹ ਕੰਮ ਕਰਨਾ ਵੀ ਜਿੱਥੇ ਆਪਣੀ ਸਲਵਾਰ ਦਾ ਸੈਂਟਰ ਨਿਕਲਦਾ ਉੱਥੇ ਇੱਕ ਆਪਾਂ ਕੱਟ ਜਾਂ ਮਾਰਕੇ ਦਾ ਨਿਸ਼ਾਨ ਜਿਹੜਾ ਜ਼ਰੂਰ ਲਾਉਣਾ, ਕਿਉਂਕਿ ਜਦੋਂ ਆਪਾਂ ਚੋਣਾਂ ਪਾਉਣੀਆਂ ਨਾ ਉਹਦੇ ਵਿੱਚ ਫਿਰ ਆਪਾਂ ਨੂੰ ਇਸ ਚੀਜ਼ ਦੀ ਜਿਹੜੀ ਆ ਉਹ ਲੋੜ ਪੈਣੀ, ਠੀਕ ਹੈ। ਜਦੋਂ ਤੁਸੀਂ ਵੀ ਸਿਲਾਈ ਕਰੋ, ਪਹਿਲਾਂ ਆਪਣਾ ਜਿਹੜਾ ਸੈਂਟਰ ਆਉਂਦਾ ਉਹਦਾ ਤੁਸੀਂ ਜ਼ਰੂਰ ਉੱਥੇ ਕੱਟ ਲਾਓ, ਭਾਵੇਂ ਤੁਸੀਂ ਕੋਈ ਦੂਸਰੀ ਸਲਵਾਰ ਵੀ ਇਹ ਸਟਿਚ ਕਰਦੇ ਪਏ ਜੇ। ਤੇ ਹੁਣ ਆਪਾਂ ਲਾਉਂਦੇ ਆਹ ਵਾਲਾ ਜੋੜ, ਇਹ ਕਿਸ ਤਰੀਕੇ ਨਾਲ ਲਾਉਂਦੇ ਆ ਆਪਾਂ ਤੁਹਾਨੂੰ ਦੱਸਦੇ ਹਾਂ, ਠੀਕ ਆ। ਸਿੱਧਾ ਪੁੱਠਾ ਬੰਨਾ ਤੁਸੀਂ ਵੇਖ ਲੈਣਾ। ਤੇ ਆਹ ਵਾਲੀ ਜਿਹੜੀ ਕੰਨੀ ਆ, ਭਾਵੇਂ ਇਹ ਵੈਲਵਟ ਦਾ ਸੂਟ ਆ ਭਾਵੇਂ ਦੂਸਰਾ ਸੂਟ ਆ, ਆਹ ਵਾਲੀ ਕੰਨੀ ਤੁਸੀਂ ਸਾਰੀ ਪ੍ਰੋਪਰ ਵਿੱਚ ਦੇਣੀ ਹੁੰਦੀ ਆ, ਕਿਉਂਕਿ ਉਸ ਤਰ੍ਹਾਂ ਬੁਰੀ ਲੱਗਦੀ ਆ, ਠੀਕ ਆ। ਤੇ ਇਹਨੂੰ ਆਪਾਂ ਕਰ ਲੈਣਾ ਉਲਟੀ ਸਾਈਡ ਇਸ ਤਰੀਕੇ ਦੇ ਨਾਲ, ਤੇ ਇਹਨੂੰ ਆਪਾਂ ਆਪਸ ਵਿੱਚ ਜੋੜ ਦੇਣਾ। ਆਹ ਦੇਖੋ, ਹੋਰ ਕਿਤੇ ਵੀ ਆਪਣੀ ਕੋਈ ਸਿਲਾਈ ਜਿਹੜੀ ਆ ਉਹ ਨਹੀਂ ਆਉਣੀ, ਸਿਰਫ ਆਪਣੀ ਇਹੋ ਇੱਕ ਸਿਲਾਈ ਜਿਹੜੀ ਆ ਉਹ ਆਊਗੀ। ਉੱਪਰੋਂ ਸ਼ੁਰੂ ਕਰਨਾ ਤੁਸੀਂ ਇੱਧਰੋਂ, ਠੀਕ ਆ, ਹੇਠੋਂ ਨਹੀਂ, ਉੱਪਰੋਂ ਸ਼ੁਰੂ ਕਰਨਾ ਇਸ ਤਰੀਕੇ ਨਾਲ। ਤੇ ਇਹਨੂੰ ਆਪਾਂ ਲਾਈਨਿੰਗ ਵੀ ਲਾਉਣੀ ਹੈ ਸਲਵਾਰ ਨੂੰ, ਲਾਈਨਿੰਗ ਵਾਲੀ ਸਲਵਾਰ ਹੈ। ਇਸ ਤਰੀਕੇ ਨਾਲ ਤੁਸੀਂ ਸਾਰਾ ਜਿਹੜਾ ਜੋੜ ਆ ਉਹਨੂੰ ਆਪਸ ਵਿੱਚ ਅਟੈਚ ਜਿਹੜਾ ਉਹ ਕਰ ਲੈਣਾ ਇਸ ਤਰ੍ਹਾਂ। ਐਂਡ ਤੱਕ ਇਹਨੂੰ ਇਸੇ ਤਰੀਕੇ ਨਾਲ ਆਪਾਂ ਸਿਲਾਈ ਜਿਹੜੀ ਕਰ ਦੇਣੀ ਜਿੱਥੋਂ ਤੱਕ ਆਪਣਾ ਇਹ ਜੋੜ ਆਉਂਦਾ ਪਿਆ। ਜਦੋਂ ਆਪਾਂ ਇਹ ਜੋੜ ਲਾ ਲਾਂਗੇ, ਆਪਣੀ ਸਲਵਾਰ ਇੱਕ ਨੋਰਮਲ ਸਲਵਾਰ ਦੀ ਤਰ੍ਹਾਂ ਬਣ ਜਾਣੀ। ਆਹ ਦੇਖੋ, ਇੱਥੇ ਹੁਣ ਆਪਣਾ ਐਂਡ ਆ ਗਿਆ। ਇਸੇ ਤਰੀਕੇ ਨਾਲ ਜਿੱਥੇ ਆਪਾਂ ਨੂੰ ਇਹ ਇੱਦਾਂ ਦੋਵੇਂ ਚੀਜ਼ਾਂ ਵੇਖੋ ਆਪਸ ਵਿੱਚ ਇਹ ਮਿਲ ਗਈਆਂ ਨੇ।
ਦੇਖੋ, ਇਹ ਆਪਣਾ ਜੋੜ ਜਿਹੜਾ ਇਹ ਲੱਗ ਗਿਆ, ਠੀਕ ਆ। ਤੁਸੀਂ ਇਹਦੀ ਜਿਹੜੀ ਕਟਿੰਗ ਜਿਸ ਤਰ੍ਹਾਂ ਵਾਲੀ ਚੀਜ਼ ਆ ਨਾ, ਇਹਨੂੰ ਆਪਸ ਵਿੱਚ ਮਿਲਾ ਲੈਣਾ ਇਸ ਤਰ੍ਹਾਂ। ਹੋ ਸਕੇ ਜੇ ਤੁਸੀਂ ਕਟਿੰਗ ਕਰਦੇ ਜੇ, ਤੁਸੀਂ ਉਦੋਂ ਹੀ ਇਹਦੀ ਕਟਿੰਗ ਜਿਹੜੀ ਆ ਉਹ ਕਰ ਲੈਣੀ, ਕਿਉਂਕਿ ਇਸ ਤਰ੍ਹਾਂ ਮੁੜ ਕੇ ਭੁਲੇਖਾ ਲੱਗ ਸਕਦਾ ਹੈ। ਇਹ ਆਪਣੇ ਜਿਵੇਂ ਨਾਰਮਲ ਸਲਵਾਰ ਹੁੰਦੀ ਆ, ਉਸ ਤਰੀਕੇ ਦੇ ਨਾਲ ਆਪਣੇ ਕੋਲ ਆ ਵੇਖੋ ਜਿਹੜੀ ਇਹ ਬਣ ਗਈ, ਠੀਕ ਹੈ, ਇਸ ਤਰ੍ਹਾਂ। ਹੁਣ ਆਪਾਂ ਦੂਸਰੀ ਸਾਈਡ ਜਿਹੜੀ ਉਹ ਵੀ ਅਟੈਚ ਕਰਦੇ ਹਾਂ ਤੇ ਇਹਦੇ ਨਾਲ ਆਪਾਂ ਜਿਹੜੀ ਲਾਈਨਿੰਗ, ਹਾਂਜੀ, ਆ ਦੇਖੋ, ਆਪਾਂ ਇਹਨੂੰ ਲਾਈਨਿੰਗ ਜਿਹੜੀ ਆ ਉਹ ਅਟੈਚ ਕਰ ਲਈ ਆ। ਤੇ ਉਸ ਤੋਂ ਬਾਅਦ ਜਿਹੜੀ ਆਪਾਂ ਇੱਕ ਬੈਕ ਸਾਈਡ ਤੇ ਚੋਣ ਪਾਉਨੇ ਦੋਵੇਂ ਬੰਨੇ ਵਾਲ ਚੋਣ, ਉਹ ਇੱਕ ਇੱਕ ਆਪਾਂ ਵੇਖੋ ਚੁੰਨਟ ਪਾ ਲਈ ਆ। ਉਸ ਤੋਂ ਬਾਅਦ ਆਪਾਂ ਕੀ ਕਰਨਾ, ਆਪਣੀ ਜਿਹੜੀ ਆ ਬੈਲਟ ਆ ਇਹ ਆਪਾਂ ਰੈਡੀ ਕੀਤੀ ਆ, ਇਹਨੂੰ ਇਸ ਤਰੀਕੇ ਦੇ ਨਾਲ ਚੌੜੀ ਰੱਖ ਲੈਣਾ ਚਾਰ ਤਿਆਂ, ਯਾਨੀ ਕਿ ਆ ਦੇਖੋ ਇੱਕ, ਦੋ, ਤਿੰਨ ਤੇ ਆ ਚਾਰ, ਜਾਂ ਜੇ ਉਸ ਤਰ੍ਹਾਂ ਤੁਸੀਂ ਸਮਝੋ ਤੇ ਇਸ ਤਰ੍ਹਾਂ ਡਬਲ ਕਰਕੇ ਆਪਾਂ ਇਹਨੂੰ ਇਸ ਤਰ੍ਹਾਂ ਰੱਖ ਲੈਣਾ। ਉਸ ਤੋਂ ਬਾਅਦ ਚ ਆਪਾਂ ਕੀ ਕਰਨਾ, ਢਾਈ ਇੰਚ ਜਿਹੜਾ ਵਾ ਨਾ, ਇਹ ਢਾਈ ਇੰਚ ਆਪਾਂ ਅੱਗੇ ਨੂੰ ਇੱਥੇ ਨਿਸ਼ਾਨ ਲਾ ਲੈਣਾ ਇੱਥੋਂ, ਠੀਕ ਆ। ਆੜ ਇਸ ਤਰੀਕੇ ਦੇ ਨਾਲ ਆ ਵੇਖੋ, ਢਾਈ ਇੰਚ ਤੇ ਇੱਕ ਆਪਾਂ ਨਿਸ਼ਾਨ ਜਿਹੜਾ ਉਹ ਲਾ ਲੈਣਾ ਇਸ ਤਰ੍ਹਾਂ ਇੱਥੋਂ ਨਾਪ ਕੇ, ਜਿੱਥੇ ਆਪਾਂ ਬੈਲਟ ਰੱਖੀ ਆ, ਇਹ ਬਿਲਕੁਲ ਆ ਵੇਖੋ ਇੱਥੋਂ ਤਾਈਂ ਆ ਦੇਖੋ, ਇੱਥੇ ਆਪਾਂ ਬੈਲਟ ਰੱਖੀ ਆ, ਇਸ ਤੋਂ ਗਾੜੀ ਢਾਈ ਇੰਚ ਤੇ ਇੱਕ ਨਿਸ਼ਾਨ ਆਪਾਂ ਲਾ ਲੈਣਾ ਆ ਦੋਨਾਂ ਸਾਈਡਾਂ ਤੇ ਇਸ ਤਰ੍ਹਾਂ, ਠੀਕ ਆ। ਆ ਦੇਖੋ ਦੋਨਾਂ ਸਾਈਡਾਂ ਤੇ। ਤੇ ਇਸ ਤੋਂ ਗਾੜੀ ਆਪਾਂ ਕੀ ਕਰਨਾ, ਇਹ ਤੁਹਾਨੂੰ ਆਪਾਂ ਦੱਸਦੇ ਹਾਂ। ਉਸ ਤੋਂ ਗਾੜੀ ਆਪਾਂ ਜਿਹੜਾ ਸੈਂਟਰ ਦਾ ਨਿਸ਼ਾਨ ਤੁਹਾਨੂੰ ਕਿਹਾ ਸੀ ਕਿ ਜਦੋਂ ਆਪਾਂ ਸਟਿਚਿੰਗ ਕਰਨੀ ਸ਼ੁਰੂ ਕੀਤੀ ਸੀ, ਕਿਹਾ ਸੀ ਇੱਕ ਆਪਾਂ ਇੱਥੇ ਸੈਂਟਰ ਦਾ ਨਿਸ਼ਾਨ ਜਿਹੜਾ ਉਹ ਲਾਉਣਾ ਵਾ, ਉਹ ਆਪਾਂ ਲਾਇਆ ਵਾ। ਇਸ ਤੋਂ ਬੈਕ ਸਾਈਡ ਨੂੰ ਜਿੱਥੇ ਆਪਾਂ ਆਹ ਨਿਸ਼ਾਨ ਲਾਇਆ ਢਾਈ ਇੰਚ ਵਾਲਾ, ਤੇ ਇੱਥੇ ਆਪਾਂ ਸਭ ਤੋਂ ਪਹਿਲਾਂ ਆਪਾਂ ਇੱਥੋਂ ਸ਼ੁਰੂ ਕਰਨੇ ਆ ਜਿਹੜੇ ਆ ਵਾਲ ਪਾਉਣੇ ਸਲਵਾਰ ਵਿੱਚ। ਅਸੀਂ ਚੋਣਾ ਬੋਲਦੇ ਹਾਂ, ਕਈ ਵਾਲ ਬੋਲਦੇ। ਤੇ ਇੱਦਾਂ ਇੱਦਾਂ ਇੰਚੀ ਟੇਪ ਨੂੰ ਰੱਖ ਲੈਣਾ, ਆਹ ਦੇਖੋ, ਤੇ ਤਿੰਨ ਤਿੰਨ ਇੰਚ ਤੇ ਆਪਾਂ ਇਹ ਜਿਹੜੇ ਵਾਲ ਆ ਇਹ ਪਾਉਣੇ। ਜੇ ਮੰਨ ਲਓ ਆ ਇੱਧਰੋਂ ਸ਼ੁਰੂ ਕਰਦੇ ਹਾਂ ਇਸ ਤਰੀਕੇ ਦੇ ਨਾਲ, ਆਹ ਦੇਖੋ ਹਨਾ, ਇੱਥੋਂ ਤਿੰਨ ਇੰਚ ਤੇ ਨਿਸ਼ਾਨ ਲਾ ਆਪਾਂ ਲਾ ਲੈਣਾ, ਇੱਥੋਂ ਤੱਕ ਆਪਾਂ ਤਿੰਨ ਤਿੰਨ ਇੰਚ ਤੇ ਨਿਸ਼ਾਨ ਲਾ ਲੈਣਾ, ਠੀਕ ਆ। ਆਹ ਵੇਖੋ ਛੇ ਤੇ ਲਾ ਲੈਣਾ, ਉਸ ਤੋਂ ਬਾਅਦ 'ਚ ਨੌ ਵਾਲਾ ਇਹ ਪੂਰੇ ਬਿਲਕੁਲ ਪੂਰੀਆਂ ਤਿੰਨ ਚੁੰਟਾਂ ਚੋਣਾਂ ਜਿਹੜੀਆਂ ਆਪਣੀਆਂ ਇੱਥੇ ਪੈ ਜਾਣਗੀਆਂ, ਯਾਨੀ ਕਿ ਵਾਲ। ਉਸ ਤੋਂ ਬਾਅਦ ਵਿੱਚ ਆਪਾਂ ਇੱਧਰ ਵਾਲੀ ਸਾਈਡ ਨੂੰ ਸਾਰੇ ਹੀ ਤਿੰਨ ਤਿੰਨ ਇੰਚ ਦੇ ਜਿਹੜੇ ਨਿਸ਼ਾਨ ਲਾ ਕੇ ਇੱਧਰ ਵਾਲੀ ਸਾਈਡ ਨੂੰ ਸਾਰੇ, ਤੇ ਉਹਦਾ ਆਪਾਂ ਜਿਹੜੇ ਉਹ ਵਾਲ ਆ ਉਹ ਪਾ ਲੈਣੇ ਆ। ਤੇ ਇਹ ਦੱਸਦੇ ਆ ਗਾੜੀ ਆਪਾਂ ਵੀ ਕਿਸ ਤਰੀਕੇ ਦੇ ਨਾਲ ਪਾਉਣੇ ਆ, ਉਹ ਵੀ ਆਪਾਂ ਤੁਹਾਨੂੰ ਗਾੜੀ ਦੱਸਦੇ ਆ। ਹਾਂਜੀ, ਆਹ ਦੇਖੋ ਜੀ, ਹੁਣ ਆਪਣੇ ਜਿਹੜੇ ਸਲਵਾਰ ਦੇ ਵਾਲ ਆ ਇਹ ਸਾਰੇ ਆਪਾਂ ਪ੍ਰੋਪਰ ਪਾ ਲਏ ਆ ਇਸ ਤਰੀਕੇ ਦੇ ਨਾਲ। ਤੇ ਹੁਣ ਆਪਾਂ ਤੁਹਾਨੂੰ ਜਿਹੜੀ ਆ ਫਿਟਿੰਗ ਵਾਲੀ ਸਿਲਾਈ ਆ ਉਹ ਦਿਖਾਉਂਦੇ ਆ ਕਿ ਉਹ ਆਪਾਂ ਕਿਸ ਤਰੀਕੇ ਦੇ ਨਾਲ ਲਾਉਣੀ।
ਹਾਂਜੀ, ਆ ਦੇਖੋ, ਆਪਾਂ ਲਾਉਣ ਲੱਗੇ ਫਿਟਿੰਗ ਵਾਲੀ ਸਿਲਾਈ ਸਲਵਾਰ ਦੀ। ਆ ਇੱਥੇ ਜਿਹੜਾ ਆਪਾਂ ਉਹ ਜੋੜ ਪਾਇਆ ਸੀ, ਉਹ ਆ ਵੇਖੋ ਇਸ ਜਗ੍ਹਾ ਤੇ ਆਇਆ। ਜਿਵੇਂ ਆਪਾਂ ਨਾਰਮਲ ਇਹ ਫਿਟਿੰਗ ਵਾਲੀ ਸਿਲਾਈ ਲਾਈ ਦੀ ਹੈ, ਉਸੇ ਤਰੀਕੇ ਨਾਲ ਹੀ ਆਪਾਂ ਇਹ ਜਿਹੜੀ ਆ ਇਹ ਸਿਲਾਈ ਜਿਹੜੀ ਆ ਉਹ ਲਗਾ ਲੈਣੀ। ਕੋਈ ਵੀ ਮੁਸ਼ਕਲ ਜਿਹੜੀ ਆ ਉਹ ਨਹੀਂ ਆਉਂਦੀ। ਤੇ ਆ ਦੇਖੋ, ਇਸੇ ਤਰੀਕੇ ਨਾਲ ਆਪਾਂ ਐਂਡ ਤੇ ਆ ਨਿਸ਼ਾਨ ਲਾਇਆ, ਜਿੰਨੀ ਆਪਾਂ ਮੋਰੀ ਰੱਖਣੀ ਆ ਤਿਆਰ, ਠੀਕ ਆ। ਹੁਣ ਆਪਾਂ ਸਾਰੇ ਰੈਡੀ ਕਰਕੇ ਤੁਹਾਨੂੰ ਸਲਵਾਰ ਦਿਖਾਉਂਦੇ ਹਾਂ। ਹਾਂਜੀ, ਆ ਦੇਖੋ ਜੀ, ਇਸ ਤਰੀਕੇ ਦੀ ਜਿਹੜੀ ਇਹ ਸਲਵਾਰ ਆਪਣੀ ਬਣ ਕੇ ਤਿਆਰ ਹੋਊਗੀ ਇਸ ਤਰੀਕੇ ਨਾਲ। ਆਹ ਜਿਹੜਾ ਜੋੜ ਆਪਾਂ ਇਹਦੇ ਵਿੱਚ ਪਾਵਾਂਗੇ ਉਹ ਇੱਥੇ ਆਊਗਾ, ਇੱਕ ਇੱਧਰਲੀ ਸਾਈਡ ਨੂੰ ਆਊਗਾ ਤੇ ਇੱਕ ਇੱਧਰ ਵਾਲੀ ਸਾਈਡ ਨੂੰ ਆਊਗਾ। ਤੇ ਸਲਵਾਰ ਬਿਲਕੁਲ ਆਪਣੀ ਵਧੀਆ, ਸਾਰੇ ਆ ਵੇਖੋ, ਇਹ ਚੋਣਾਂ ਵਗੈਰਾ ਸਾਰਾ ਕੁਝ ਪਿਆ ਆ। ਤੇ ਇਹਦੀ ਤੁਹਾਨੂੰ ਮੈਂ ਇਦਾਂ ਹੀ ਦਿਖਾ ਦਿੰਦੀ ਆ। ਦੇਖੋ, ਬਿਲਕੁਲ ਜਿਹੜੀ ਆ।